ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਪਹੁੰਚੇ ਹੋਏ ਹਾਂ ਲਾਹੌਰ ਤੇ ਪਹਿਲਾਂ ਚੱਲਾਂਗੇ ਗੁਰੂ ਘਰ, ਬਾਅਦ ਵਿੱਚ ਹੋਰ ਦਿਖਾਉਂਦੇ ਤੁਹਾਨੂੰ ਸ਼ਹਿਰ ਘੁੰਮਦੇ ਜਾਂ ਕੀ ਕਰਦੇ ਹਾਂ, ਨਾਲ ਨਾਲ ਦਿਖਾਈ ਜਾਂਦੇ। ਇੱਧਰ ਮਨਰਾਜ ਤਿਆਰ ਹੋ ਰਿਹਾ, ਦਿਖਾਉਣਾ। ਅੱਜ ਅਸੀਂ ਹਾਲ ਕਮਰੇ 'ਚ ਸਟੇ ਕਰੀ ਹੋਈ ਆ ਰਾਤ ਦੀ।
ਕਿੰਨੇ ਕੁ ਬੰਦੇ ਪਏ ਹੋਣਗੇ?
ਵਾਟਰਪ੍ਰੂਫ ਟੈਂਟ ਨੇ ਇਹ ਸਾਰੇ, ਰਜਾਈਆਂ ਗੱਦੇ ਦੇ ਰੱਖੇ ਨੇ। ਸਾਰੀ ਸੰਗਤ ਇੱਥੇ ਹੀ ਪਈ ਆ। ਕਾਫੀ ਵੱਡਾ ਟੈਂਟ ਇਹ।
ਆਪਣੇ ਨਾ ਇੱਥੇ ਮੈਨੂੰ ਐ ਲੱਗਦਾ ਤਕਰੀਬਨ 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 ਪੰਜ ਸੌ ਬੰਦਾ ਤਾਂ ਪਿਆ ਹੋਣਾ।
ਹੋਊਗਾ, ਕਾਫੀ ਜ਼ਿਆਦਾ ਨੇ।
ਵਧੀਆ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ।
ਉਹ ਬੈਠੇ ਨੇ ਬਾਈ ਰੋਪੜ ਵਾਲੇ, ਉਹ ਵੀ ਮਿਲੇ ਸੀਗੇ ਸਾਨੂੰ।
ਹਾਂ ਹੋ ਚਲੋ ਬਾਬਾ ਜੀ। ਆਹ ਦੇਖੋ ਇੱਧਰ ਸੰਗਤ ਇੱਧਰ ਤੁਰ ਪਈ ਹੁਣ ਨਹਾ ਧੋ ਕੇ ਤਿਆਰ ਹੋ ਕੇ। ਸਾਡੇ ਵਾਲੀ ਚਾਹ ਵਾਲੀ ਸੰਗਤ ਇੱਧਰ ਚੱਲੀ ਆ, ਉੱਪਰ ਚਾਹ ਪਕੌੜਿਆਂ ਦਾ ਲੰਗਰ ਆ। ਆਓ ਸਾਡਾ ਮਨਰਾਜ ਵੀ ਜਾਂਦਾ। ਉਹ ਤਾਂ ਉੱਥੇ ਹੀ ਰਹੂਗਾ ਜੀ ਬਾਬੇ ਨਾਲ। ਚਲੋ ਦੇਖਦੇ ਆ ਚੱਲ ਕੇ ਕੀ ਆ ਇੱਥੋਂ। ਅੱਜ ਲਾਹੌਰ ਦਿਖਾਵਾਂਗੇ ਤੁਹਾਨੂੰ ਅੱਜ ਸਾਰਾ ਘੁੰਮ ਕੇ ਬਾਜ਼ਾਰ। ਚਲੋ ਪਹਿਲਾਂ ਛਕਦੇ ਆ ਚਾਹ। ਚਾਹ ਦਾ ਲੰਗਰ ਚੱਲ ਰਿਹਾ ਅੱਗੇ, ਚਾਹ ਪਕੌੜੇ।
ਇੱਥੇ ਖੜੀ ਅਸੀਂ
ਉਹ ਕਹਿੰਦਾ ਮੇਰਾ ਮੁਖ ਮੇਰੇ ਗੁਰੂ ਵੱਲ ਕਰਕੇ ਭੱਜ ਗਿਆ।
ਚਾਹ ਪੀ ਕੇ ਜੀ ਆਪਾਂ ਲੱਗ ਗਏ ਲਾਈਨ 'ਚ ਇੱਧਰ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਤੇ ਬਾਬਾ ਜੀ ਕਰੀ ਜਾ ਰਹੇ ਨੇ ਕਥਾ, ਕਾਰ ਸੇਵਾ ਵਾਲੇ ਬਾਬਾ ਜੀ ਨੇ।
ਇਸੇ ਤਰ੍ਹਾਂ ਹੋਇਆ। ਫਿਰ ਭਾਈ ਮਨੀ ਸਿੰਘ ਦਾ ਜਦੋਂ ਬੰਦ ਕੱਟਣ ਲੱਗਿਆ ਨਾ, ਜਲਾਦ ਮੋਢੀ ਤੇ ਰੱਖਿਆ ਹੱਥ ਹੋਵੇ, ਉਸ ਇਸਤਰੀ ਨੂੰ ਪੁੱਛੋ ਦਾ ਕੀ ਹਾਲ ਹੋ ਜਾਂਦਾ ਹੈ।
ਇਹ ਹੈਗੇ ਨੇ ਇੱਥੇ ਆਪਣੇ ਸੰਗਰੂਰ ਦੇ ਕੌਰਜੀ ਵਾਲੇ ਦੇ। ਤੇ ਮੱਥਾ ਟੇਕ ਕੇ ਫਿਰ ਆਪਾਂ ਬਾਹਰ ਚੱਲਾਂਗੇ।
ਉਹ ਜਿੰਨਾ ਬੰਦਿਆਂ ਦਾ ਫਿਰ ਕੋਈ ਗੁਰੂ ਨਹੀਂ ਨਾ ਹੁੰਦਾ, ਪੁੱਛੋ ਫਿਰ ਉਹਨਾਂ ਨੂੰ ਉਹਨਾਂ ਦਾ ਕੀ ਹਾਲ ਹੋ ਜਾਂਦਾ।
ਗੁਰੂ ਘਰ ਦੀਆਂ ਬਿਲਡਿੰਗਾਂ ਇਹ ਸਾਰੀਆਂ ਪੁਰਾਣੀਆਂ ਨੇ ਜੀ। ਆਹ ਦੇਖੋ, ਵਿੱਚ ਪਿੱਲਰਾਂ ਦੀ ਨਾ ਜਿਵੇਂ ਡਬਲ ਸਪੋਰਟ ਕੀਤੀ ਹੁੰਦੀ ਆ, ਉਹ ਲੋਹੇ ਦੇ ਉਹ ਲਾ ਰੱਖੇ ਨੇ ਕਲੰਪ ਵਾਂਗੂ, ਅੱਜ ਵਾਈਟ ਵਾਈਟ ਦਿਖ ਰਹੇ ਨੇ ਉੱਪਰ।
ਗੱਜ ਕੇ ਆਖੋ ਸਤਨਾਮ। ਜਿਹੜੇ ਕਮਾਈ ਕਰਦੇ ਨਾਮ ਦੀ, ਉਹਨਾਂ ਨੂੰ ਤਾਂ ਫਿਰ
ਆਹ ਦੇਖੋ ਸਾਰਾ ਦਰਬਾਰ ਸਾਹਿਬ, ਸਾਰੀਆਂ ਟੋਟਲੀ ਜਿੰਨੇ ਤਕਰੀਬਨ ਦਰਬਾਰ ਸਾਹਿਬ ਨੇ ਸਾਰੇ ਵੀ ਪਾਕਿਸਤਾਨ 'ਚ ਪੁਰਾਣੇ ਨੇ, ਕੋਈ ਵੀ ਐ ਨਹੀਂ ਹੈਗਾ ਨਵੀਂ ਬਿਲਡਿੰਗ।
ਬਾਣੀ ਦੇ ਵਿੱਚ ਵੀ ਤਿੰਨ ਵਾਰੀ ਕਹਿ ਦਿੱਤਾ, ਧੰਨ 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 ਜਾਣਾ। ਸੇਵਾ ਕੀਤੀ, ਠੰਡੇ ਦੁੱਧ ਦੇ ਵਿੱਚ ਜਾ ਕੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਯਾਦ
ਇਹ ਦਰਬਾਰ ਸਾਹਿਬ ਦਾ ਬਾਹਰ ਤੋਂ ਵਿਊ ਹੈ, ਸਾਹਮਣੇ ਨਿਸ਼ਾਨ ਸਾਹਿਬ ਲੱਗਿਆ। ਹੁਣ ਆਪਾਂ ਚੱਲਦੇ ਹਾਂ ਨੀਚੇ। ਜਿਹੜਾ ਜੀ ਇਹ ਸਥਾਨ ਆ ਗਿਆ, ਇਹ ਹੈਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ। ਅਤੇ ਇਹ ਉੱਧਰੋਂ ਦਰਬਾਰ ਸਾਹਿਬ 'ਚੋਂ ਨੀਚੇ ਆ ਕੇ ਹੈਗਾ ਲੰਗਰ ਹਾਲ ਦੇ ਆਪੋਜੀਟ ਵਾਲੀ ਸਾਈਡ ਸਾਹਮਣੇ। ਅਤੇ ਇਹ ਆਪਣਾ ਇੱਥੋਂ ਜਿਹੜਾ ਆਪਣਾ ਟੈਂਟ ਸੀਗਾ ਉਹ ਉਹ ਵੀ ਇਹਦੇ ਸਾਹਮਣੇ ਹੀ ਆ। ਇੱਧਰ ਇਹਦੇ ਬਾਹਰ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਇੱਥੇ ਵੀ ਸੰਗਤ ਠਹਿਰੀ ਹੋਈ ਆ। ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਲਾਹੌਰ, ਸ਼ਹੀਦ ਸਥਾਨ ਸ਼੍ਰੀ ਗੁਰੂ ਅਰਜਨ ਦੇਵ ਜੀ।
ਲਓ ਜੀ, ਹੁਣ ਪਲਾਨ ਚ ਹੋ ਗਿਆ ਚੇਂਜ। ਕਹਿੰਦੇ ਕੀ ਚੇਂਜ ਹੋਇਆ ਸਿਮਰ, ਦੱਸੋ ਕੀ ਚੇਂਜ ਹੋਇਆ ਪਲਾਨ ਦੇ ਵਿੱਚ? ਹੁਣ ਪਹਿਲਾਂ ਬਾਜ਼ਾਰ ਹੁਣ ਜਾਣਾ ਸੀਗਾ, ਪਰ ਹੁਣ ਬਾਜ਼ਾਰ ਹਾਂ
ਪਹਿਲਾਂ ਚੱਲਣ ਲੱਗੇ ਸੀ ਬਾਜ਼ਾਰ, ਹੁਣ ਉਹ ਕਹਿੰਦੇ ਗੇਟ ਹਜੇ ਅੱਧਾ ਘੰਟੇ ਤੱਕ ਖੋਲਣਗੇ, ਫਿਰ ਲੰਗਰ ਛਕ ਕੇ ਜਾਂਦੇ ਆ।
ਦਸ ਵਜੇ ਖੋਲਣਗੇ ਕਹਿੰਦੇ ਗੇਟ, ਤੇ ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਲਾਹੌਰ ਵੇਖਣ ਆਏ ਆ।
ਹਾਂ ਹਾਂ ਬੰਦ ਕਰ ਰੱਖਿਆ ਹਾਲੇ।
ਲਾਹੌਰ ਸਾਨੂੰ ਅੰਦਰ ਤਾੜ ਕੇ ਰੱਖਿਆ ਇਹਨਾਂ ਨੇ।
ਕਹਿੰਦੇ ਸਾਢੇ ਦਸ ਵਜੇ, ਸਾਢੇ ਦਸ ਤੋਂ ਛੇ ਵਜੇ ਤੱਕ, ਛੇ।
ਸੋਹਣੇ ਸੋਹਣੇ ਹੀ ਸੂਟ ਪਾ ਕੇ ਲਾਹੌਰ ਵੇਖਣ ਵਾਸਤੇ ਅਸੀਂ ਫੁੱਲ ਤਿਆਰ ਹੈਗੇ ਆ। We are very excited, but they are not letting us go outside, so we are waiting.
ਹਾਂ ਹਾਂ Punjabi ਬੋਲ, ਪੰਜਾਬੀ।
ਨਹੀਂ ਨਹੀਂ, ਪੰਜਾਬੀ ਬੋਲਣ ਦੇ ਆ।
ਹਾਂ, ਪਰ ਹੁਣ ਆਪਾਂ ਨੇ ਸਾਢੇ ਦਸ ਵਜੇ ਜਾਣਾ। ਹੁਣ ਕਹਿੰਦੇ ਵੀ ਪ੍ਰਸ਼ਾਦਾ ਛਕ ਲਈਏ ਪਹਿਲਾਂ ਇੱਕ ਇੱਕ, ਉੱਥੇ ਫਿਰ ਟਾਈਮ ਲੱਗ ਜਾਣਾ। ਇੱਥੇ ਬਾਹਰ ਆਪਸ਼ਨਸ ਘੱਟ ਹੈ ਖਾਣ ਵਾਲੀਆਂ, ਸਾਰਾ ਮਤਲਬ ਨਾਨ ਵੈਜ ਹੀ ਮਿਲਦਾ ਜ਼ਿਆਦਾਤਰ। ਚਲੋ ਹੂੰ
ਬਾਹਰ ਤੇ ਹੁਣ ਲੰਗਰ ਦੇ ਵਿੱਚ ਪ੍ਰਸ਼ਾਦਾ ਛਕ ਲਈਏ।
ਚਲੋ ਚੱਲੀਏ ਹੁਣ, ਦੇਖਦੇ ਹਾਂ। ਇੱਧਰ ਹੈਗੇ ਆ ਗੁਰੂ ਘਰ ਦੇ ਵਾਸ਼ਰੂਮ ਬਣੇ ਹੋਏ, ਦੂਸਰੇ ਪਾਸੇ ਵੀ ਹੈਗੇ ਆ ਵਾਸ਼ਰੂਮ। ਆ ਇੱਧਰ ਗੁਰਦੁਆਰੇ ਦੀ ਸਾਰੀ ਇਮਾਰਤ ਆ। ਇੱਧਰ ਸੰਗਤ ਬੈਠੀ ਆ ਆਪਣੇ ਨਾਲ ਆਈ ਹੋਈ ਹੈ ਜਿਹੜੀ ਜਥਾ ਸਾਰਾ। ਠੀਕ ਹੈ, ਆ ਵੇਖੋ ਇੱਧਰ ਉਹ ਸਾਹਮਣੇ ਚਾਹ ਦਾ ਲੰਗਰ ਚੱਲ ਰਿਹਾ, ਚਾਹ ਪਕੌੜਿਆਂ ਦਾ। ਇੱਧਰ ਡਿਸਕਸ਼ਨ ਚੱਲ ਰਹੀ ਹੈ ਕੋਈ, ਪਤਾ ਨਹੀਂ ਕੀ ਡਿਸਕਸ਼ਨ ਚੱਲਦੀ ਹੈ। ਲਓ ਜੀ, ਇੱਧਰ ਜਾ ਕੇ ਹੈਗਾ ਆਪਣਾ ਲੰਗਰ ਹਾਲ। ਇੱਧਰ ਲੰਗਰ ਦੀ ਤੇ ਹੁਣ ਚੱਲਦੇ ਹਾਂ। ਉੱਪਰ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਇੱਧਰ ਨਾਲ ਹੀ ਮਸੀਤ ਆ। ਆ ਜਾਓ, ਇੱਧਰ ਲੰਗਰ ਹਾਲ ਹੈ ਜੀ। ਆ ਦੇਖੋ ਇੱਧਰ ਲੰਗਰ ਪ੍ਰਸ਼ਾਦਾ ਵਰਤ ਰਿਹਾ। ਆਪਾਂ ਵੀ ਇੱਥੇ ਇੱਕ ਇੱਕ ਪ੍ਰਸ਼ਾਦਾ ਛਕ ਕੇ ਫਿਰ ਬਾਜ਼ਾਰ 'ਚ ਚੱਲਦੇ ਹਾਂ। ਆਹ ਸਾਡੇ ਆਂਟੀ ਬੈਠੇ ਨੇ। ਹਾਂ, ਇਹ ਆਪਣਾ ਲੰਗਰ ਹਾਲ ਹੈ। ਖੋਲਤਾ ਇੱਧਰ, ਹੁਣ ਗੇਟ ਖੁੱਲ ਗਿਆ ਤੇ ਹੁਣ ਜਾਣਾ ਆਪਾਂ ਨੇ ਸ਼ਾਪਿੰਗ ਕਰਨ।
ਇਹ ਕੀ ਕਰ ਰਹੇ ਹੋ? ਬੋਤਲ ਲੈ ਰਹੇ ਹੋ ਪਾਣੀ ਦੀ? ਉੱਥੇ ਵਿੱਚ ਪਈਆਂ ਨੇ ਬੋਤਲਾਂ।
ਆ ਚੱਲੇ ਆਪਣੇ ਪਾਕਿਸਤਾਨੀ ਗਰਲਸ।
ਕਰ ਦੋ ਜਣੀਆਂ।
ਆਹ ਦੇਖੋ, ਆਪਣੀਆਂ ਅੱਜ ਪਾਕਿਸਤਾਨੀ ਸਾਰੀਆਂ ਜਣੀਆਂ ਅੱਜ ਚੱਲੇ ਪਾਕਿਸਤਾਨ ਲਾਹੌਰ ਤੋਂ ਸ਼ਾਪਿੰਗ ਕਰਨ। ਕੀ ਕਹਿੰਦੇ ਆ ਲਾਹੌਰ ਬਾਰੇ, ਦੱਸੋ ਜੀ।
ਲਾਹੌਰ ਕਹਿੰਦੇ ਬਹੁਤ ਸੋਹਣਾ, ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮੇ ਹੀ ਨਹੀਂ।
ਹਾਂ, ਅੱਜ ਅਸੀਂ
ਬਾਕੀ ਪਤਾ ਲੱਗੂ ਜਿੰਨਾ ਕੁ ਰਾਤ ਵੀ ਆਉਂਦੇ ਵੇ ਦੇਖਿਆ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ।
ਹਾਂ, ਬਹੁਤ ਵਧੀਆ। ਹੂੰ ਹੁਣ ਬਾਕੀ ਫਿਰ ਕੇ ਉੱਥੇ ਘੁੰਮ ਫਿਰ ਕੇ।
ਇੱਥੇ ਲਾਈਟਿੰਗ ਵਗੈਰਾ ਵੀ ਬਹੁਤ ਜ਼ਿਆਦਾ ਰੱਖਦੇ ਆ ਸ਼ਹਿਰ
ਬੱਸ ਵਿੱਚ ਮਾਲ
ਹਾਂ
ਵਿੱਚ।
ਰੋਡ ਪੂਰਾ ਦਿਖ ਰਿਹਾ ਸੀਗਾ, ਹੁਣ ਅਸੀਂ ਤੁਰ ਕੇ ਦੇਖ।
ਹਾਂ ਚਲੋ ਹੁਣ ਚੱਲੇ ਆਪਾਂ ਲਾਹੌਰ ਦੇਖਣ, ਦੇਖਦੇ ਹਾਂ ਅੱਗੇ ਜਾ ਕੇ ਬਾਜ਼ਾਰ ਦਿਖਾਉਂਦੇ ਹਾਂ ਤੁਹਾਨੂੰ ਲਾਹੌਰ ਦੇ।
ਉਹ ਦੋ ਜਣੇ ਤਾਂ ਦਿਖਾ ਦੇ।
ਮੰਮੀ ਹੋਣਾ ਥੋੜੀਆਂ ਉਰੇ।
ਆ ਗਏ ਜੀ ਆਪਣੇ ਦੋਨੋਂ ਜਣੇ, ਆਹ ਮਨਵੀਰ ਉਹ ਫੁੱਫੜ ਜੀ ਆ ਗਏ ਇੱਧਰ। ਬਾਜ਼ਾਰ ਦੀ ਆਪਣੀ ਖਰੀਦੋ ਫਰੋਖਤ ਕਰਨੀ ਆ ਹੁਣ।
ਫਰੂਟੀ ਮੰਮਾ ਕੋਲ ਹੈਗੀ ਆ ਪੁੱਤ, ਲੈ ਨਹੀਂ ਬਲੈਕ ਬੈਗ
ਬਸ ਇੱਕੋ ਹੀ ਤੇ ਉਹ ਦੇਤੀ ਮੈਂ।
ਦੇਤੀ ਇਹਨੂੰ।
ਹੂੰ
ਹੁਣ ਚੱਲੇ ਆਂ ਬਾਹਰ ਘੁੰਮਣ ਫਿਰਨ, ਗੇੜਾ ਲਾਉਣ। ਪਿੱਛੇ ਆ ਰਹੀ ਆਪਣੀ ਸੰਗਤ, ਸਾਹਮਣੇ ਦਰਬਾਰ ਸਾਹਿਬ ਰਹਿ ਗਿਆ ਉੱਪਰ। ਇੱਧਰ ਮਹਾਰਾਜਾ ਰਣਜੀਤ ਸਿੰਘ ਦਾ ਸ਼ਾਹੀ ਕਿਲ੍ਹਾ, ਆਪਣੇ ਖਾਲਸਾ ਰਾਜ ਦਾ ਨਿਸ਼ਾਨੀ ਲਾ ਲਓ। ਇੱਥੋਂ ਸਿੱਖ ਰਾਜ ਚੱਲਦਾ ਸੀਗਾ। ਤੇ ਹੁਣ ਚੱਲਦੇ ਹਾਂ ਆਪਾਂ ਘੁੰਮਣ ਲਾਹੌਰ ਨੂੰ। ਜਿਹਨੇ ਕਹਿੰਦੇ ਲਾਹੌਰ ਨਹੀਂ ਦੇਖਿਆ, ਉਹਨੇ ਕੁਛ ਨਹੀਂ ਦੇਖਿਆ। ਅੱਜ ਦੇਖਦੇ ਹਾਂ ਲਾਹੌਰ। ਬਾਹਰ ਨਿਕਲਿਆ ਏ, ਸਾਹਮਣੇ ਗੇਟ ਰਹਿ ਗਿਆ।
ਲਓ ਜੀ, ਅੱਜ ਕਹਿੰਦੇ ਲਾਹੌਰ ਦੀ ਧਰਤੀ ਦੇ ਉੱਪਰ ਪੈਰ ਰੱਖ ਕੇ ਅੱਜ ਸਾਡਾ ਜਨਮ ਹੋ ਗਿਆ।
ਤੇ ਹੁਣ ਦੇਖਦੇ ਹਾਂ, ਆਟੋ ਕਰਦੇ ਹਾਂ, ਫਿਰ ਬਾਜ਼ਾਰ ਘੁੰਮਾਂਗੇ ਅੱਗੇ। ਚੂਨਾ ਮੰਡੀ, ਚੂਨਾ ਮੰਡੀ ਸਿਮਰ, ਉਹ ਸਿਮਰ, ਚੂਨਾ ਮੰਡੀ, ਚੂਨਾ ਮੰਡੀ।
ਅੱਜ ਚੱਲੇ
ਉੱਥੇ ਇੱਕ ਗਲੀ ਜਾਂਦੀ ਆ, ਇੱਕ ਗਲੀ ਜਾਂਦੀ ਆ ਤੇ ਉਹਦੇ ਵਿੱਚੋਂ ਦੀ ਨਾ ਝੱਟ ਚਲੇ ਜਾਈਦਾ ਆ।
ਅੱਛਾ,
ਇਹ ਤੁਹਾਡੇ।
ਅੱਜ ਰਕਸ਼ਾ ਮੈਂ ਕਰਾ ਲਿਆ ਵਾਲਾ ਗਾਣਾ ਗਾਓ, ਰਕਸ਼ਾ ਮੈਂ ਕਰਾ ਲਿਆ, ਹੁਣ ਛੱਡ ਦੇ।
ਲਾ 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 ਕਰਾ ਲਾਹੌਰ
ਆਹ ਦੇਖੋ ਲਾਹੌਰੀਏ ਲਾਹੌਰੀਏ ਲਾਹੌਰੀਏ। ਆਹ ਲਾਹੌਰ ਸ਼ਹਿਰ, ਲਾਹੌਰ।
ਲਗਾੜੇ।
ਲੋ ਜੀ, ਐਂਟਰ ਹੋ ਗਏ ਆਪਾਂ ਚੂਨਾ ਮੰਡੀ ਦੇ ਵਿੱਚ। ਬਹੁਤ ਭੀੜਾ ਬਾਜ਼ਾਰ ਆ। ਆਹ ਦੇਖੋ, ਆ ਗਿਆ ਲਾਹੌਰ ਦਾ ਚੂਨਾ ਮੰਡੀ। ਇੱਧਰ ਦੇਖੋ ਪਾਕਿਸਤਾਨੀ ਜੁੱਤੀਆਂ, ਪਾਕਿਸਤਾਨੀ ਜੁੱਤੀਆਂ, ਜੁੱਤੀਆਂ, ਜੁੱਤੀਆਂ।
ਲਾਹੌਰ ਦੀ ਮਾਰਕੀਟ, ਜਨਮ ਸਥਾਨ ਸ਼੍ਰੀ ਗੁਰੂ ਰਾਮਦਾਸ ਜੀ। ਛੋਟਾ ਗੇਟ ਆ, ਉਰੇ ਲੰਘਣਾ ਅੰਦਰ।
ਮੈਂ ਕਹਿੰਦੀ ਹਾਲੇ ਹਾਲੇ ਰੁਕ ਜਾਓ ਥੋੜੀ ਦੇਰ ਬਾਹਰ। ਗੁਰਦੁਆਰਾ ਜਨਮ ਸਥਾਨ ਬਾਬਾ ਰਾਮਦਾਸ ਜੀ, ਇਹਨਾਂ ਦਾ ਪਹਿਲਾ ਨਾਮ ਭਾਈ ਜੇਠਾ ਜੀ। ਗੁਰਦੁਆਰਾ ਜਨਮ ਸਥਾਨ ਬਾਬਾ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ। ਦਰਸ਼ਨ ਕਰਾਉਂਦੇ ਆ ਤੁਹਾਨੂੰ ਅੰਦਰ ਚੱਲ ਕੇ।
ਆਓ ਆਵਨਾ
ਇਹ ਇਹ ਉਹ ਸਥਾਨ ਹੈ ਜਿੱਥੇ ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਹੋਇਆ।
ਨੌ ਨਿਧ ਰਿੱਧ ਸਿੱਧ ਪਾਈ, ਜੋ ਤੁਮਰੇ ਮਨ ਭਾਵਨਾ।
ਨੌ ਨਿਧ
ਨ ਸੂਝੈ ਜਾਵਨਾ।
ਮੋਹਿ ਮਨ ਮਦੇ ਹਰ ਹਰ ਰਾਵਣਾ।
ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਦੇ ਹਰ ਹਰ
ਇੱਥੇ ਪਹਿਲਾਂ ਇਸ਼ਨਾਨ ਕਰਾਇਆ ਸੀ ਗੁਰੂ, ਜਦੋਂ ਜਨਮ ਹੋਇਆ ਸੀ ਗੁਰੂ ਰਾਮਦਾਸ ਜੀ ਦਾ, ਪਹਿਲਾ ਇਸ਼ਨਾਨ ਇੱਥੇ ਕਰਾਇਆ ਸੀ।
ਅੱਛਾ, ਇਹ ਉਹ ਸਥਾਨ ਹੈ ਜੀ ਜਿੱਥੇ ਸ਼੍ਰੀ ਗੁਰੂ ਰਾਮਦਾਸ ਜੀ ਦੇ
ਰਾਵਨਾ।
ਕਹੋ ਨਾਨਕ ਗੁਰ ਚਲਤ
ਜਨਮ ਤੋਂ ਬਾਅਦ ਉਹਨਾਂ ਨੂੰ ਪਹਿਲਾ ਇਸ਼ਨਾਨ ਕਰਾਇਆ ਗਿਆ ਸੀ।
ਪਹਿਲਾ ਇਸ਼ਨਾਨ ਕਰਾਇਆ।
ਦਿਖਾਇਆ, ਮਨ ਮਤੇ ਹਰ ਹਰ ਰਾਵਣਾ।
ਇਹ ਆਪਣਾ ਇੱਥੇ ਜੋਤ ਜਗ ਰਹੀ। ਇਹ ਉਹ ਸਥਾਨ।
ਕੋਈ ਨਹੀਂ ਜੀ।
ਜੋ ਮੰਗੇ ਠ।
ਜ਼ਹਿਰ ਕਹਿਰ, ਇੱਥੇ ਕਹਿਰ ਵੀ ਰੋਜ਼ ਜੀ ਵੱਢੇ ਜਾਂਦੇ ਆ, ਮਾਸ ਮਿੱਟੀ ਦਾ ਸੇਵਨ ਹੁੰਦਾ ਹੈ, ਜਿਵੇਂ ਜਿਵੇਂ ਕਿਸ ਨੂੰ ਚੰਗਾ ਲੱਗਦਾ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਅੱਜ ਤੇ ਤੁਸੀਂ ਅੰਮ੍ਰਿਤ ਵੇਲੇ ਉੱਠੇ ਹੋ, ਬਾਣੀ ਪੜ੍ਹੀ, ਇਸ਼ਨਾਨ ਕੀਤਾ। ਵੈਸੇ ਤੇ ਅੰਮ੍ਰਿਤ ਵੇਲਾ ਚੌਥੇ ਪਹਿਰ ਸੁਬਾਹ ਤੋਂ ਸ਼ੁਰੂ ਹੁੰਦਾ ਨਾ, ਤਿੰਨ ਤੋਂ ਲੈ ਕੇ ਛੇ ਵਜੇ ਤੱਕ ਹਿੰਦੁਸਤਾਨ ਦੇ ਪਾਕਿਸਤਾਨ ਦੇ ਟਾਈਮ ਮੁਤਾਬਕ। ਪਰ ਤੁਸੀਂ ਰਾਤ ਨੂੰ ਦੋ ਵਜੇ ਢਾਈ ਵਜੇ ਉੱਠ ਕੇ ਬਾਣੀ ਪੜ੍ਹ ਰਹੇ ਹੋ, ਇਸ਼ਨਾਨ ਕਰ ਰਹੇ ਹੋ। ਮਹਾਰਾਜ ਦੇ ਬਚਨ ਨੇ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਪਹਿਲਾਂ ਇੱਥੇ ਇਸ ਵੇਲੇ ਪਾਪ ਹੁੰਦਾ ਸੀ। ਮੈਂ ਆਉਂਦਾ ਬਾਜ਼ਾਰ ਚੋਂ ਪੁੱਛ ਕੇ ਆਇਆ, ਕਹਿਣ ਲੱਗੇ ਬਾਜ਼ਾਰ ਕਿਹੜਿਆਂ ਵੇਲਿਆਂ ਦਾ ਖੁੱਲ੍ਹਾ, ਹੁਣ ਨਹੀਂ ਖੁੱਲ੍ਹਾ, ਇਹ ਅੰਮ੍ਰਿਤ ਵੇਲੇ ਦਾ ਬਾਜ਼ਾਰ ਖੁੱਲ੍ਹਾ ਹੋਇਆ, ਹੁਣ ਵੀ ਉਹ ਰੂਪ ਚੱਲਦਾ ਇੱਥੇ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਭਾਵ ਅੰਮ੍ਰਿਤ ਵੇਲੇ ਵੀ ਇੱਥੇ ਪਾਪ ਹੁੰਦਾ ਸੀ ਸਮੇਂ ਅੰਦਰ। ਫਿਰ ਵੇਖਿਆ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਨਾਨਕ ਦੇਵ ਮਹਾਰਾਜ ਇੱਥੇ ਆਏ, ਜਿੱਥੇ ਬਾਬਾ ਪੈ।
ਗੁਰੂ ਘਰ ਤੋਂ ਬਾਅਦ ਅਸੀਂ ਆ ਗਏ ਮਾਰਕੀਟ 'ਚ ਅਤੇ ਮਾਰਕੀਟ 'ਚ ਦੇਖਣ ਲੱਗੇ ਕੁੜਤੇ ਪਜਾਮਿਆਂ ਦੇ ਕੱਪੜੇ। ਬੋਚਕੀ ਦਾ ਬੋਸਕੀ ਬੋਸਕੀ ਦਾ ਕੱਪੜਾ ਲੈ ਕੇ ਜਾਣਾ, ਤਾਂ ਕਰਕੇ ਉਹ ਦੇਖ ਰਹੇ ਸੀਗੇ। ਚੱਕੋ ਜੀ, ਪੱਗ ਪੁੱਗ ਸੈੱਟ ਕਰ ਲਈਏ। ਲਾਹੌਰ ਦੇ ਬਾਜ਼ਾਰ 'ਚ ਫਿਰਦੀਆਂ ਨੇ, ਸ਼ਾਪਿੰਗ ਕਰਦੀਆਂ ਬੀਬੀਆਂ ਸਾਡੀਆਂ, ਅਤੇ ਅਸੀਂ ਵੇਟ ਕਰੀ ਜਾਂਦੇ ਹਾਂ। ਸਮਾਨ ਪਿਆ ਅਤੇ ਬੀਬੀਆਂ ਪਤਾ ਨਹੀਂ ਹੁਣ ਕਿਹੜੀ ਦੁਕਾਨ 'ਚ ਨੇ, ਬੈਠੇ ਹਾਂ ਅਸੀਂ, ਵੇਟ ਕਰੀ ਜਾ ਰਹੇ ਹਾਂ।
ਕਿਲਾ ਆ ਗਿਆ, ਕੀ ਆ?
ਦੇਖੋ ਲਾਹੌਰ ਸ਼ਹਿਰ, ਪੁਰਾਣੀ ਪੁਰਾਣੀਆਂ ਇਮਾਰਤਾਂ ਬਹੁਤ ਵਧੀਆ ਵਧੀਆ ਇੱਥੇ ਲਾਹੌਰ। ਲਾਹੌਰ ਦੇ ਬਾਜ਼ਾਰ, ਪੂਰੀ ਚਹਿਲ ਪਹਿਲ। ਆਹ ਦੇਖੋ ਲਾਹੌਰੀ ਸ਼ਾਲਾਂ ਪਾਕਿਸਤਾਨੀ। ਚੱਲੇ ਆਪਣੇ ਵਾਲੇ ਸ਼ਾਪਿੰਗ ਕਰਕੇ, ਹਲੇ ਹੋਰ ਕਰਨੀ ਹੈ ਕਹਿੰਦੇ, ਜੁੱਤੀਆਂ ਵਗੈਰਾ ਹਲੇ ਖਰੀਦਣੀਆਂ। ਆਹ ਦੇਖੋ, ਆਹ ਕੀ ਕਿਲਾ ਆਈ ਆ ਪੁਰਾਣਾ। ਊ ਆਹ ਦੇਖੋ ਜੁੱਤੀ, ਬੱਚਿਆਂ ਦੀਆਂ ਜੁੱਤੀਆਂ। ਉਹ ਇੱਧਰ ਵੀ ਸਾਰਾ ਹੈ ਉਹ ਪੁਰਾਣਾ ਲਾਹੌਰ ਸ਼ਹਿਰ।
ਆ ਜਾਓ ਅੱਗੇ ਹੋ।
ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਲਾਹੌਰ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਲੱਗ ਰਿਹਾ ਵੀ ਅੱਜ ਜੰਮ ਗਏ ਆਪਾਂ।
ਬਿਲਕੁਲ। ਪੀਛੇ ਦੇਖੋ।
No, no, I'm not. Not yet. Oh, okay. Best of luck. Lovely meeting you. Bye. Bye.
Bye
Bye uncle.
ਸਿਮਰ ਨੂੰ ਕਰਨਾ ਤਾਂ ਅੱਗੇ।
Uncle Indian ਅੰਗਰੇਜ਼ੀ ਮਾਰਨ ਲੱਗ ਪੈਂਦੀ ਆ।
ਐ ਵੀ ਨਾ ਨਾ, ਸਿਮਰ ਨੂੰ ਕਰਦੇ ਅੱਗੇ।
ਆਹ ਦੇਖੋ ਇੱਧਰ ਪਾਕਿਸਤਾਨੀ ਦੁਪੱਟੇ, ਡਰਾਈ ਫਰੂਟ।
ਆਹੋ।
ਦੇਖੋ ਇੱਧਰ ਵੀ ਦੇਖੋ ਪੁਰਾਣੀ ਬਿਲਡਿੰਗਾਂ। ਆਹ ਦੇਖੋ ਇੱਧਰ ਲਾਹੌਰ ਸ਼ਹਿਰ ਬਾਜ਼ਾਰ, ਦੇਖੋ ਸਾਰਾ ਲਾਹੌਰ ਦਾ ਬਾਜ਼ਾਰ ਹੈ। ਆਹ ਦੇਖੋ ਪੁਰਾਣਾ ਕਿਲਾ ਟਾਈਪ ਬਣਾਇਆ ਵਾ, ਭਾਂਡੇ। ਆਹ ਦੇਖੋ ਦਰਵਾਜ਼ਾ ਪੁਰਾਣਾ।
ਮੁਸਲਮਾਨਾਂ ਨਹੀਂ ਆਉਂਦੀਆਂ, ਉਹ ਸਰਦਾਰ ਜਾਂਦੇ।
ਅੱਛਾ,
ਸਰਦਾਰ ਜਾਂਦੇ।
ਇਹ ਦਿੱਲੀ ਦਰਵਾਜ਼ਾ ਜੀ, ਲਾਹੌਰ ਦਾ ਦਿੱਲੀ ਦਰਵਾਜ਼ਾ ਇਹ ਵਾਲਾ। ਤੇ ਅਬ ਇਹ ਹੈਗੀ ਸੀਗੀ ਚੁੰਨਾ ਮੰਡੀ, ਤੇ ਚੁੰਨਾ ਮੰਡੀ ਮਾਰਕੀਟ ਵੱਜਦੀ ਆ। ਤੇ ਹੁਣ ਆਪਾਂ ਨਿਕਲੇ ਹਾਂ ਅੱਗੇ, ਹੋਰ ਦੇਖਦੇ ਹਾਂ ਆਪਾਂ ਕਿੱਥੇ ਕਿੱਥੇ ਘੁੰਮਣਾ। ਇੱਥੋਂ ਤਾਂ ਸ਼ਾਪਿੰਗ ਕਰ ਲਈ।
ਸ਼ਾਪਿੰਗ ਦੇਖੋ ਕਿੰਨੀ ਕਿੰਨੀ ਕਰੀ ਅੱਜ ਪੰਜਾਬੀਆਂ ਨੇ।
ਆਹ ਦੇਖੋ ਕੱਪੜੇ, ਬੈਗ ਚੱਕੇ ਹੋਏ।
ਆਹ ਵੇਖੋ ਇੱਧਰ
ਤੇ ਇਹ ਦੰਦਾਸਾ ਬਾਈ ਨੇ ਚੱਕ ਰੱਖਿਆ ਜਿਹੜਾ ਦਾਤਣ। ਇਹ ਆ ਗਿਆ ਦਿੱਲੀ ਦਰਵਾਜ਼ਾ, ਸਾਰਾ ਦਿੱਲੀ ਦਰਵਾਜ਼ਾ। ਆਹ ਦੰਦਾਸਾ, ਦੰਦਾਂ ਤੇ ਜਿਹੜਾ ਉਹ ਕਰਦੇ ਹੁੰਦੇ ਆ।
ਬਹੁਤ ਜ਼ਿਆਦਾ ਰਸ਼ ਹੈ, ਬਹੁਤ ਜ਼ਿਆਦਾ ਰਸ਼। ਆਹ ਦੇਖੋ ਬਹੁਤ ਜ਼ਿਆਦਾ ਉੱਧਰ ਪੁਰਾਣਾ ਬਹੁਤ ਜ਼ਿਆਦਾ ਕੁਛ ਖੜਿਆ ਇੱਥੇ ਉਹ ਵੀ। ਉੱਧਰ ਆ ਜਿਹੜਾ ਉਹ ਪਿੱਛੇ ਦਿਖਾਇਆ ਸੀ ਤੁਹਾਨੂੰ, ਇਹ ਦਿੱਲੀ ਗੇਟ ਆ। ਉਹ ਸਾਹਮਣੇ ਇਹਦਾ ਨਾਮ ਹੈਗਾ ਦਿੱਲੀ ਗੇਟ। ਬਣਾਈ ਆ, ਬਣਾਈ ਆ। ਇਹ ਆ ਰਹੇ ਆ ਸਾਡੇ ਪਾਕਿਸਤਾਨੀ ਸਲਮੇ ਬਣੇ, ਸ਼ਾਪਿੰਗਾਂ ਕਰਦੇ। ਉਹ ਆਹ ਦੇਖੋ ਸਾਰਾ। ਇੱਧਰ ਇੱਕ ਹੋਰ ਆ ਗਿਆ ਕਿਲਾ, ਆਹ ਦੇਖੋ, ਉਹ ਸਾਹਮਣੇ ਦਿਖਦਾ। ਸੱਚੀ ਉਹ ਕਹਿੰਦੇ ਆ ਬਈ ਜਿਹਨੇ ਲਾਹੌਰ ਨਹੀਂ ਦੇਖਿਆ ਉਹਨੇ ਕੁਝ ਨਹੀਂ ਦੇਖਿਆ। ਲਾਹੌਰ ਦੀ ਖੂਬਸੂਰਤੀ ਹੈ ਨਾ, ਪੁਰਾਣੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਖੜੀਆਂ ਨਾ, ਉਹਨਾਂ ਨਾਲ ਹੀ ਬਣੀ ਪਿਆ। ਬਹੁਤ ਜ਼ਿਆਦਾ ਸੋਹਣੀ ਚੀਜ਼। ਰਸ਼ ਦੇਖੋ ਤੁਸੀਂ, ਰਸ਼ ਨਾਲ। ਇੱਧਰ ਵੀ ਬਾਜ਼ਾਰ ਆ, ਰਜਾਈਆਂ, ਚਾਦਰਾਂ। ਆਹ ਦੇਖੋ ਰਜਾਈਆਂ, ਚਾਦਰਾਂ,
ਦੂਏ ਹੱਥ ਨਾਲ ਲੈ ਲਾ, ਦੂਈ ਚੁੰਨੀ ਲੈ ਲਾ, ਦੂਏ ਪਾਸੇ ਉਹ ਪਰਲਾ ਪਾਸਾ ਲੈ ਲਾ।
ਕੰਬਲ। ਆਹ ਦੇਖੋ ਇੱਧਰ।
ਲੈ ਫੜਾ ਦੇ ਓਏ, ਜੇ ਫੜਾਣਾ ਸੂਟ।
ਫੜੋ, ਮੈਂ ਤਾਂ ਥੱਕ ਗਈ, ਮੇਰੇ ਤਾਂ ਬਾਂਹ ਟੁੱਟ ਗਈ।
ਆ ਝੋਲਾ ਜੀ ਉਹਨਾਂ ਦਾ, ਆਪਣਾ ਦਾ ਦੂਆ ਜਿਹੜਾ ਰੋਪੜ ਜੀ ਉਹਨਾਂ ਕੋਲ ਜੀ ਝੋਲਾ ਝੋਲਾ ਕੱਢਿਆ ਇੱਕ।
ਕਰ ਛੱਡੀਆਂ ਜੇ, ਕਰ ਛੱਡੀਆਂ ਜੇ, ਖਲਾਰਾ ਪਾ ਛੱਡਿਆ ਜੇ।
ਪਿਛਲੇ ਦੇ ਬਣਾ ਲਓ।
ਪੂਰਾ ਖਲਾਰਾ ਪਾਇਆ ਲਾਹੌਰ ਦੇ ਵਿੱਚ।
ਅੱਛਾ,
ਪੂਰਾ ਸੂਟ ਖਰੀਦੇ।
ਪੂਰੇ ਕਿੰਨੇ ਖਰੀਦ ਕੇ ਲਿਆਏ?
ਬਥੇਰੇ ਹੋਏ।
ਵਾਹ ਵਾਹ, ਵਾਧੂ ਸੂਟ।
ਆਓ ਆ ਗਈ ਸਾਡੀ ਸਾਰੀ ਸੰਗਤ, ਲਾਈਨ ਚ ਆ ਰਹੀ ਆ। ਆ ਗਿਆ ਸਾਡੀਆਂ ਸਲਮੀਆਂ ਦੋ। ਲੋ ਜੀ, ਛੱਲੀਆਂ, ਮੱਕੀ, ਛੋਲੇ, dry fruit, dry fruit, dry fruit. ਹੁਣ ਆਪਾਂ ਚੱਲੇ ਆਂ ਗੁਰੂ ਘਰ। ਦੋ ਗੁਰੂ ਘਰ ਰਹਿ ਗਏ ਸੀ ਦਰਸ਼ਨ ਕਰਨ ਤੋਂ, ਬਸ ਹੁਣ ਉਹ ਦੇਖਦੇ ਆਂ ਜਾ ਕੇ। ਬਹੁਤ ਵੱਡਾ ਬਾਜ਼ਾਰ ਆ, ਬਹੁਤ ਵੱਡਾ। ਮੋਟਰਸਾਈਕਲ ਦੇਖੋ ਉਹਨਾਂ ਕੋਲ ਆਹੀ ਨੇ, ਸਭ ਕੋਲ ਇੱਕੋ ਹੀ ਵੈਰਾਈਟੀ ਆ। ਹੋਂਡਾ, ਹੋਂਡਾ।
ਹੁਣ ਨੇੜੇ ਹੀ ਆ ਗਿਆ ਗੁਰਦੁਆਰਾ।
ਅੱਛਾ, ਠੀਕ ਹੈ ਜੀ। ਬੁਲਟ ਮੋਟਰਸਾਈਕਲ ਨਹੀਂ ਹੈਗਾ ਇੱਧਰ ਕਿਸੇ ਕੋਲ, ਸਾਰੇ ਆਹੀ ਨੇ ਬਸ। ਬਸ ਇੱਕ ਅੱਧੀ ਵੈਰਾਈਟੀ ਚੇਂਜ ਹੋਊਗੀ, ਹੋਰ ਨਹੀਂ ਤਾਂ ਹੋਂਡਾ, ਹੋਂਡਾ, ਹੋਂਡਾ।